ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਨੂੰ ਲੈ ਕੇ ਜਿੱਥੇ ਹਜ਼ਾਰਾਂ ਕਿਸਾਨ ਡਟੇ ਹੋਏ ਨੇ, ਅੱਜ 29ਵਾਂ ਦਿਨ ਹੈਗਾ। ਸਿੰਘੂ ਬਾਰਡਰ, ਟਿੱਕਰੀ ਬਾਰਡਰ ਤੇ ਗਾਜ਼ੀਪੁਰ ਬਾਰਡਰ, ਬਾਕੀ ਜਿਹੜਾ ਹਰਿਆਣਾ ਰਾਜਸਥਾਨ ਦਾ ਬਾਰਡਰ ਹੈ, ਉੱਥੇ ਵੀ ਕਿਸਾਨ ਡਟੇ ਹੋਏ ਨੇ, ਧਰਨਾ ਦੇ ਰਹੇ ਨੇ। ਇਸ ਸਾਰੇ ਪ੍ਰੋਟੈਸਟ ਦੇ ਵਿੱਚ ਹੁਣ ਤੱਕ 30 ਤੋਂ ਵੱਧ ਜਿਹੜੇ ਕਿਸਾਨ ਨੇ ਉਹ ਸ਼ਹੀਦੀਆਂ ਪਾ ਚੁੱਕੇ ਨੇ, ਉਹਨਾਂ ਦੀ ਮੌਤ ਪ੍ਰੋਟੈਸਟ ਦੇ ਦੌਰਾਨ ਹੋ ਗਈ ਹੈ। ਤੇ ਇੱਥੇ Shaheed Pheru Maan Dal ਜਿਹੜਾ ਹੈਗਾ, ਉਹਨਾਂ ਦੇ ਜਿਹੜੇ ਪੰਜਾਬ ਸੂਬਾ ਪ੍ਰਧਾਨ ਤੇ ਆਲ ਇੰਡੀਆ ਪ੍ਰਧਾਨ ਜਿਹੜੇ ਨੇ, ਉਹ ਆਮਰਣ ਅਨਸ਼ਨ ਤੇ ਬੈਠ ਗਏ ਨੇ ਪਿਛਲੇ ਕੱਲ। ਅਸੀਂ ਗੱਲ ਕਰਾਂਗੇ Shaheed Pheru Maan Dal ਦੇ ਜਿਹੜੇ ਆਲ ਇੰਡੀਆ ਪ੍ਰੈਜ਼ੀਡੈਂਟ ਨੇ ਮਹੰਤ ਜਸਬੀਰ ਦਾਸ ਸਿੰਘ ਜੀ, ਉਹਨਾਂ ਨਾਲ। ਜਸਬੀਰ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਕਦੋਂ ਤੁਸੀਂ ਇਹ ਆਮਰਣ ਅਨਸ਼ਨ ਕਦੋਂ ਸ਼ੁਰੂ ਕੀਤਾ ਤੁਸੀਂ ਜੀ?
ਅਸੀਂ ਇਹ 23 ਤਰੀਕ ਤੋਂ ਸ਼ੁਰੂ ਕੀਤਾ ਜੀ ਤੇ 13 ਤਰੀਕ ਤੋਂ ਅਸੀਂ ਮਰਨ ਵਰਤ ਤੇ ਬਹਿ ਗਏ ਸੀਗੇ ਜੀ। ਤੇ ਅਸੀਂ ਅੰਨ ਦਾ ਦਾਣਾ 13 ਤਰੀਕ ਤੋਂ ਲੈ ਕੇ ਅੱਜ ਤੱਕ ਅਸੀਂ ਅੰਨ ਦਾ ਦਾਣਾ ਨਹੀਂ ਲਿਆ ਜੀ। 23 ਤਰੀਕ ਤੋਂ ਅਸੀਂ ਪਾਣੀ ਵੀ ਛੱਡਤਾ ਜੀ, ਕਿਉਂਕਿ ਜੇ ਅੰਨੀ ਬੋਲੀ ਸਰਕਾਰ ਨੇ ਜੋ ਇਹ ਬਿੱਲ ਲਿਆਂਦੇ ਨੇ, ਉਹਨਾਂ ਦੇ ਵਿਰੋਧ 'ਚ ਸਾਡੇ ਪਹਿਲਾਂ ਵੀ ਅਸੀਂ ਇਹ ਮਰਨ ਵਰਤ ਤੇ ਬੈਠੇ ਹਾਂ। ਸਾਡੇ ਪਹਿਲਾਂ ਵੀ ਦਲ ਦਾ ਰਿਹਾ ਜੀ ਵੀ ਸਰਦਾਰ ਦਰਸ਼ਨ ਸਿੰਘ ਫੇਰੂ ਮਾਨ ਜੀ ਨੇ ਪੰਜਾਬ ਦੇ ਮੁੱਦਿਆਂ ਲਈ 74 ਦਿਨ ਦਾ ਮਰਨ ਵਰਤ ਰੱਖਿਆ ਸੀ ਤੇ ਉਹ ਸ਼ਹੀਦ ਹੋ ਗਏ ਸਨ। ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਨੇ 44 ਦਿਨ ਦਾ ਮਰਨ ਵਰਤ ਰੱਖਿਆ, ਪਰ ਉਸ ਸਮੇਂ ਦੀਆਂ ਸਰਕਾਰਾਂ ਨੇ ਉਹਨਾਂ ਨੂੰ ਆਸ਼ਵਾਸਨ ਦਵਾਇਆ ਸੀ ਕਿ ਅਸੀਂ ਤੁਹਾਡੀਆਂ ਮੰਗਾਂ ਮੰਨਾਂਗੇ, ਪਰ ਬਾਅਦ ਚ ਸਰਕਾਰਾਂ ਮੁੱਕਰ ਗਈਆਂ ਜੀ। ਸਾਡੇ ਖੂਨ 'ਚ ਹੀ ਜਜ਼ਬਾ ਜੀ ਵੀ ਦੇਸ਼ ਲਈ ਕੁਰਬਾਨ ਹੋਣ ਦਾ। ਅਸੀਂ ਸ਼ੁਰੂ ਤੋਂ ਦੇਸ਼ ਲਈ ਕੁਰਬਾਨ ਹੁੰਦੇ ਆਏ ਹਾਂ। ਅੱਜ ਵੀ ਅਸੀਂ ਦੇਸ਼ ਲਈ, ਕਿਸਾਨੀਅਤ ਲਈ ਕੁਰਬਾਨ ਹੋਣਾ ਪਿਆ ਤੇ ਅਸੀਂ ਕੁਰਬਾਨ ਵੀ ਹੋ ਜਾਵਾਂਗੇ, ਸ਼ਹੀਦ ਹੋਣਾ ਪਿਆ ਸ਼ਹੀਦ ਵੀ ਹੋ ਜਾਵਾਂਗੇ, ਪਰ ਜਦ ਤੱਕ ਇਹ ਕਾਲੇ ਕਾਨੂੰਨ ਵਾਪਸ ਨਹੀਂ ਹੁੰਦੇ ਤਦ ਤੱਕ ਅਸੀਂ ਉੱਠਣ ਵਾਲੇ ਨਹੀਂਗੇ। ਚਾਹੇ ਸਾਨੂੰ ਇੱਥੋਂ ਸਾਡੀਆਂ ਡੈੱਡ ਬੋਡੀਆਂ ਜਾਣਗੀਆਂ, ਪਰ ਅਸੀਂ ਇਹ ਕਾਲੇ ਕਾਨੂੰਨ ਲੈ ਕੇ ਨਹੀਂ ਜਾਵਾਂਗੇ। ਅਸੀਂ ਮੋਦੀ ਸਰਕਾਰ ਨੂੰ ਬੇਨਤੀ ਵੀ ਕਰਦੇ ਹਾਂ, ਇਹ ਵੀ ਕਹਿੰਦੇ ਆ ਵੀ ਤੁਸੀਂ ਇਹ ਅਡਾਨੀ ਅੰਬਾਨੀ ਦੇ ਪਿੱਛੇ ਨਾ ਲੱਗੋ। ਤੁਹਾਨੂੰ ਦੇਸ਼ ਦੀ ਜਨਤਾ ਨੇ ਪ੍ਰਧਾਨ ਮੰਤਰੀ ਬਣਾਇਆ ਸੀ, ਇਕੱਲੇ ਅਡਾਨੀ ਅੰਬਾਨੀ ਨੇ ਨਹੀਂ ਬਣਾਇਆ ਸੀ। ਤੁਸੀਂ ਦੇਸ਼ ਦੀ ਜਨਤਾ ਦੀ ਆਵਾਜ਼ ਸੁਣੋ। ਅਸਲ 'ਚ ਪੰਜਾਬ ਦਾ ਤਾਂ ਸ਼ੁਰੂ ਤੋਂ ਹੀ ਰਿਹਾ, ਪੰਜਾਬ ਨੇ ਬਲੀਦਾਨ ਦੇਸ਼ ਲਈ ਦਿੱਤੇ ਨੇ, ਹਜੇ ਵੀ ਦਿੰਦਾ ਆ ਰਿਹਾ। ਸਾਡੇ ਸਰਹੱਦਾਂ ਤੇ ਵੀਰ ਸ਼ਹੀਦ ਹੋ ਰਹੇ ਨੇ, ਉਹਨਾਂ ਵੀਰਾਂ ਦੇ ਪਰਿਵਾਰ ਅੱਜ ਇੱਥੇ ਬੈਠੇ ਨੇ, ਉਹੀ ਮਾਂ-ਬਾਪ, ਉਹੀ ਵੀਰ ਭਰਾ ਇੱਥੇ ਅੱਜ ਬੈਠ ਕੇ ਧਰਨਾ ਦੇ ਰਹੇ ਨੇ। ਸਾਡੇ 35 ਭਰਾ ਸ਼ਹੀਦ ਹੋ ਚੁੱਕੇ ਨੇ ਹੁਣ ਤੱਕ, ਠੀਕ। ਉਹਨਾਂ ਦਾ ਵਾਸਤਾ ਦੇ ਕੇ ਅਸੀਂ ਤੁਹਾਨੂੰ ਕਹਿੰਦੇ ਹਾਂ, ਨਾ ਜ਼ਿਆਦਾ ਸ਼ਹੀਦੀਆਂ ਕਰਾਓ ਇੱਥੇ। ਇਹ ਦੇਸ਼ ਦੇ ਵਿੱਚ ਇਹੋ ਜਿਹਾ ਕਾਨੂੰਨ ਜਿਹਦੇ ਨਾਲ ਲੋਕ ਸ਼ਹੀਦ ਹੋ ਰਹੇ ਨੇ, ਉਹ ਕਾਨੂੰਨ ਪਹਿਲਾਂ ਕੀ ਫਾਇਦਾ ਉਹ ਕਾਨੂੰਨ ਦਾ ਜਿਹਦੇ ਨਾਲ ਸਾਰੀ ਦੇਸ਼ ਹੀ ਉੱਜੜ ਜੇ? ਕਿਉਂਕਿ ਜੇ ਕਿਸਾਨ ਹੀ ਨਹੀਂ ਰਹੂਗਾ ਤੇ ਦੇਸ਼ 'ਚ ਪੈਦਾ ਕਰਨ ਵਾਲਾ ਕੌਣ ਹੋਊਗਾ? ਜਦੋਂ ਪੈਦਾ ਕਰਨ ਵਾਲਾ ਨਹੀਂ ਹੋਊਗਾ ਤੇ ਦੇਸ਼ ਦੇ ਜਵਾਨ ਨੌਜਵਾਨ ਖਾਣਗੇ ਕਿੱਥੋਂ? ਜੇ ਖਾਣ ਲਈ ਨਹੀਂ ਹੋਊਗਾ ਤਾਂ ਭੁੱਖਮਰੀ ਨਾਲ ਮਰਨਗੇ, ਆਪਸ 'ਚ ਬੰਦਾ ਬੰਦੇ ਨੂੰ ਖਾਊਗਾ। ਤੁਸੀਂ ਅਡਾਨੀ ਅੰਬਾਨੀ ਨੂੰ ਛੱਡ ਦਿਓ ਜੀ, ਦੇਸ਼ ਦੀ ਜਨਤਾ ਦੀ ਆਵਾਜ਼ ਸੁਣੋ, ਕਾਲੇ ਕਾਨੂੰਨ ਵਾਪਸ ਲੈ ਲਓ। ਹਜੇ ਵੀ ਅਸੀਂ ਤੁਹਾਡੇ ਸਾਹਮਣੇ ਬੇਨਤੀ ਕਰ ਰਹੇ ਹਾਂ, ਠੀਕ। ਨਹੀਂ ਤਾਂ ਇੱਥੇ ਬਹੁਤ ਵੱਡਾ ਹੜ੍ਹ ਇੰਨਾ ਆ ਜਾਊਗਾ ਵੀ ਤੁਹਾਡੇ ਤੋਂ ਸੰਭਲਿਆ ਨਹੀਂ ਸੰਭਲਣਾ ਜੀ।
ਤੁਸੀਂ ਇੱਥੇ ਮਰਨ ਵਰਤ ਤੇ ਬੈਠੇ ਹੋ ਤੇ ਪਰਿਵਾਰ ਵਾਲਿਆਂ ਨਾਲ ਕੋਈ ਗੱਲਬਾਤ ਹੁੰਦੀ ਹੈ? ਪਰਿਵਾਰ ਵਾਲੇ ਤਾਂ ਚਿੰਤਿਤ ਹੋਣਗੇ ਤੁਹਾਡੇ ਲਈ।
ਹਾਂਜੀ, ਪਰਿਵਾਰ ਚਿੰਤਤ ਆ ਜੀ ਪਰਿਵਾਰ ਦਾ ਤਾਂ, ਪਰ ਪਰਿਵਾਰ ਨੂੰ ਪਤਾ ਪਰਿਵਾਰ ਸਾਡੇ ਨਾਲ ਹੀ ਆ ਜੀ, ਕਿਉਂਕਿ ਸਾਡਾ ਪਰਿਵਾਰ ਪਹਿਲਾਂ ਤੋਂ ਵੀ ਬਲੀਦਾਨ ਦਿੰਦਾ ਆਇਆ ਦੇਸ਼ ਲਈ। ਉਸੇ ਰਾਹ ਤੇ ਅਸੀਂ ਚੱਲਦੇ ਹੋਏ ਅਸੀਂ ਵੀ ਬਲੀਦਾਨ ਲਈ ਬੈਠੇ ਹਾਂ ਜੀ। ਜੇ ਸਾਡਾ ਬਲੀਦਾਨ ਰੰਗ ਲਿਆਉਂਦਾ, ਜੇ ਸਾਡੀ ਸ਼ਹਾਦਤ ਤੋਂ ਬਾਅਦ ਇਹ ਕਾਲੇ ਕਾਨੂੰਨ ਵਾਪਸ ਲਏ ਜਾਂਦੇ ਆ ਤਾਂ ਸਾਨੂੰ ਬਹੁਤ ਅੱਛਾ ਹੋਏਗਾ। ਚਾਹੇ ਸਾਨੂੰ ਸ਼ਹੀਦ ਵੀ ਹੋਣਾ ਪਵੇ, ਅਸੀਂ ਸ਼ਹੀਦ ਵੀ ਹੋ ਜਾਵਾਂਗੇ, ਪਰ ਇਹ ਕਾਲੇ ਕਾਨੂੰਨ ਨਹੀਂ ਅਸੀਂ ਸਹਾਂਗੇ ਜੀ।
ਦਰਸ਼ਕਾਂ ਨੂੰ ਥੋੜਾ ਜਿਹਾ ਦੱਸੋ, ਜਿਹੜਾ ਸ਼ਹੀਦ ਦਰਸ਼ਨ ਸਿੰਘ ਫੇਰੂਮਾਨ ਸੀਗੇ ਤੇ ਤੁਹਾਡੇ ਪਿਤਾ ਜੀ ਕਿਸ ਵਜ੍ਹਾ ਤੋਂ ਭੁੱਖ ਹੜਤਾਲ ਤੇ ਬੈਠੇ ਸੀਗੇ, ਕੀ ਉਹ ਕਾਜ਼ ਸੀਗਾ?
ਸਰਦਾਰ ਦਰਸ਼ਨ ਸਿੰਘ ਫੇਰੂਮਾਨ ਜੀ ਨੇ ਜੀ ਪੰਜਾਬੀ ਬੋਲਦੇ ਇਲਾਕਿਆਂ ਲਈ ਪੰਜਾਬ ਨੂੰ ਪਾਣੀ ਮਿਲੇ, ਜੋ ਸਾਡਾ ਹਰਿਆਣੇ ਨਾਲ ਤੇ ਪੰਜਾਬ ਨਾਲ ਜੋ ਪੋਲੀਟੀਕਲ ਰੌਲਾ ਪਾਇਆ ਹੋਇਆ, ਰਾਜਨੀਤਿਕ ਖੇਡਾਂ ਖੇਡੀਆਂ ਜਾ ਰਹੀਆਂ, ਉਹਨਾਂ ਮੁੱਦਿਆਂ ਦੇ ਉੱਤੇ ਵੀ ਪੰਜਾਬ ਨੂੰ ਪਹਿਲਾਂ ਪਾਣੀ ਪੂਰਾ ਕੀਤਾ ਜਾਵੇ, ਫਿਰ ਹਰਿਆਣੇ ਨੂੰ ਦਿੱਤਾ ਜਾਵੇ, ਫਿਰ ਉਸ ਤੋਂ ਬਾਅਦ ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਮਿਲਣ, ਚੰਡੀਗੜ੍ਹ ਪੰਜਾਬ ਨੂੰ ਮਿਲੇ, ਪੰਜਾਬ ਦੇ ਨੌਜਵਾਨਾਂ ਨੂੰ ਰੋਜ਼ਗਾਰ ਮਿਲੇ। ਇਹਨਾਂ ਮੁੱਦਿਆਂ ਦੇ ਉੱਤੇ ਉਹਨਾਂ ਨੇ ਮਰਨ ਵਰਤ ਰੱਖਿਆ ਸੀ ਜੀ 74 ਦਿਨ ਦਾ। ਉਹ 74 ਦਿਨ ਦੇ ਮਰਨ ਵਰਤ ਦੇ ਉੱਤੇ ਸ਼ਹੀਦ ਹੋ ਗਏ ਸਨ। ਫਿਰ ਜਦੋਂ ਉਹ ਸ਼ਹੀਦ ਹੋ ਗਏ ਸਨ ਤਾਂ ਉਸ ਤੋਂ ਬਾਅਦ ਮੇਰੇ ਫਾਦਰ ਨੇ ਉਹਨਾਂ ਦੇ ਨਾਂ ਦੇ ਉੱਤੇ ਦਲ ਬਣਾ ਕੇ, ਦਰਸ਼ਨ ਸਿੰਘ ਫੇਰੂਮਾਨ ਜੀ ਦੇ ਨਾਂ ਤੇ Shaheed Pheru Maan Dal ਬਣਾ ਕੇ ਉਹਨਾਂ ਨੇ 44 ਦਿਨ ਦਾ ਮਰਨ ਵਰਤ ਰੱਖਿਆ ਉਸੇ ਮੁੱਦਿਆਂ ਦੇ ਉੱਤੇ ਜੀ, ਜੋ ਦਰਸ਼ਨ ਸਿੰਘ ਫੇਰੂਮਾਨ ਜੀ ਦੇ ਮੁੱਦੇ ਸਨ ਉਹਨਾਂ ਦੇ ਉੱਤੇ। ਉਸ ਸਮੇਂ ਦੀਆਂ ਸਰਕਾਰਾਂ ਇੰਨੀਆਂ ਡਰ ਗਈਆਂ ਸਨ, ਉਹਨਾਂ ਨੂੰ ਇਹ ਡਰ ਸੀ ਵੀ ਜਿਵੇਂ ਸ਼ਹੀਦ ਦਰਸ਼ਨ ਸਿੰਘ ਫੇਰੂਮਾਨ ਜੀ ਸ਼ਹੀਦ ਹੋਏ ਨੇ, ਉਸ ਤਰ੍ਹਾਂ ਕਿਤੇ ਮਹੰਤ ਸੇਵਾਦਾਸ ਸਿੰਘ ਜੀ ਵੀ ਨਾ ਸ਼ਹੀਦ ਹੋ ਜਾਣ ਤੇ ਸਾਨੂੰ ਸਾਡੀਆਂ ਸਰਕਾਰਾਂ ਬਚਾਉਣੀਆਂ ਬਹੁਤ ਔਖੀਆਂ ਹੋ ਜਾਣਗੀਆਂ। ਉਸ ਚੀਜ਼ ਤੇ ਚੱਲਦੇ ਹੋਏ ਉਸ ਸਮੇਂ ਦੀਆਂ ਸਰਕਾਰਾਂ ਦੇ ਜੋ ਮੋਹਤਬਾਰ ਸੀਗੇ, ਉਹਨਾਂ ਨੇ ਆ ਕੇ ਆਸ਼ਵਾਸਨ ਦਵਾਇਆ ਵੀ ਹਾਂਜੀ, ਜੋ ਤੁਹਾਡੀਆਂ ਮੰਗਾਂ ਸੀ ਉਹ ਮੰਗਾਂ ਮੰਨਾਂਗੇ, ਤੁਸੀਂ ਇਹ ਵਰਤ ਖਤਮ ਕਰ ਦਿਓ। ਜਦੋਂ ਸਰਕਾਰ ਨੇ ਆਸ਼ਵਾਸਨ ਦਵਾਇਆ ਜੀ, ਉਹਨਾਂ ਨੇ ਮੰਨਿਆ, ਪਰ ਬਾਅਦ ਚੋਂ ਸਰਕਾਰਾਂ ਆਪਣੇ ਵਾਅਦੇ ਤੋਂ ਭੱਜ ਗਈਆਂ। ਇਹ ਸੀ ਜੀ ਉਹਨਾਂ ਦਾ ਜੋ ਉਹਨਾਂ ਨੇ ਹਮੇਸ਼ਾ ਪੰਜਾਬ ਦੇ ਲਈ, ਹਿੰਦੁਸਤਾਨ ਦੀ ਖੁਸ਼ਹਾਲੀ ਲਈ ਮੁੱਦਿਆਂ ਤੇ ਲੜਾਈ ਲੜੀ ਹੈ ਜੀ। ਕਦੇ ਸੱਤਾ ਦੀ ਲੜਾਈ ਨਹੀਂ ਲੜੀ, ਕਦੇ ਕੁਰਸੀ ਦੀ ਲੜਾਈ ਨਹੀਂ ਲੜੀ, ਕਦੇ ਕੁਰਸੀ ਦੀ ਪਾਵਰ ਨਹੀਂ ਲਈ ਅਸੀਂ, ਕਦੇ ਨਾ ਅਸੀਂ ਲੈਣ ਬਾਰੇ ਸੋਚਿਆ ਹੈਗਾ। ਅਸੀਂ ਤਾਂ ਹਿੰਦੁਸਤਾਨ ਦੀ ਜਨਤਾ, ਪੰਜਾਬ ਦੀ ਜਨਤਾ ਦੇ ਜੋ ਮੁੱਦੇ ਆ, ਅਸੀਂ ਉਹਨਾਂ ਉੱਤੇ ਲੜਾਈਆਂ ਲੜ ਰਹੇ ਹਾਂ, ਕਿਉਂਕਿ ਅਸੀਂ ਖੁਦ ਵੀ ਕਿਸਾਨ ਆ। ਅੱਜ ਦੇ ਮੁੱਦੇ ਤੇ ਜੋ ਲੜਾਈ ਚੱਲ ਰਹੀ ਆ, ਅਸੀਂ ਖੁਦ ਕਿਸਾਨ ਹੋਣ ਦੇ ਨਾਤੇ ਇਹ ਲੜਾਈ ਲੜ ਰਹੇ ਹਾਂ, ਸਾਡੇ ਹਿੰਦੁਸਤਾਨ ਦੇ ਪੰਜਾਬ ਦੀ ਜਨਤਾ ਦੀ ਲੜਾਈ ਲੜ ਰਹੇ ਹਾਂ। ਜੇ ਉਹਦੇ ਲਈ ਸਾਨੂੰ ਜੋ ਵੀ ਬਲੀਦਾਨ ਦੇਣਾ ਪਊ ਅਸੀਂ ਦੇਵਾਂਗੇ, ਪਰ ਅਸੀਂ ਇਹ ਕਾਲੇ ਕਾਨੂੰਨ ਨਹੀਂ ਐਕਸੈਪਟ ਕਰਾਂਗੇ ਜੀ।
ਸਰਕਾਰ ਜਿਹੜਾ ਹੈ ਸੰਸ਼ੋਧਨਾਂ ਦੀ ਗੱਲ ਕਰ ਰਹੀ ਹੈ ਬਾਰ-ਬਾਰ ਤੇ ਕਿਸਾਨ ਜਥੇਬੰਦੀਆਂ ਜਿਹੜੀਆਂ ਹੈਗੀਆਂ ਉਹ ਟੋਟਲ ਜਿਹੜਾ ਹੈਗਾ ਉਹਨਾਂ ਨੂੰ ਕੈਂਸਲ ਕਰਨ ਦੀ ਮੰਗ ਕਰ ਰਹੇ ਨੇ। ਕੀ ਸਰਕਾਰ ਨੂੰ ਸੁਨੇਹਾ ਦਿਓਗੇ ਤੁਸੀਂ ਇੱਥੋਂ? ਤੁਸੀਂ ਭੁੱਖ ਹੜਤਾਲ ਤੇ ਬੈਠੇ ਹੋ, ਆਮਰਣ ਅਨਸ਼ਨ ਤੇ ਬੈਠੇ ਹੋ।
ਮੇਰਾ ਤਾਂ ਸਰਕਾਰ ਨੂੰ ਇਹੀ ਸੁਨੇਹਾ ਜੀ, ਹੱਥ ਜੋੜ ਕੇ ਆ ਮੇਰੀ ਬੇਨਤੀ, ਇਹ ਏੜ ਛੱਡ ਦਿਓ, ਇਹ ਅਣਖ ਨੂੰ ਛੱਡ ਦਿਓ, ਕਿਉਂਕਿ ਇਹ ਜਿਹੜੀ ਤੁਸੀਂ ਬਿੱਲ ਲਿਆਂਦੇ ਆ, ਇਹ ਕਿਸਾਨਾਂ ਲਈ ਲਿਆਂਦੇ ਸੀ, ਸਾਡੇ ਲਈ ਲਿਆਂਦੇ ਸੀ। ਜਦੋਂ ਸਾਨੂੰ ਨਹੀਂ ਇਹ ਮਨਜ਼ੂਰ ਬਿੱਲ, ਤੇ ਤੁਸੀਂ ਕਾਹਦੇ ਲਈ ਜਿੱਦ ਫੜੀ ਹੋਈ ਆ ਵੀ ਅਸੀਂ ਇਹੀ ਬਿੱਲ ਲਾਉਣੇ ਆ, ਇਹੀ ਬਿੱਲ ਲਾਉਣੇ ਆ? ਜੇ ਤੁਸੀਂ ਇਹ ਬਿੱਲਾਂ ਨੂੰ ਕੈਂਸਲ ਕਰਨ 'ਚ ਤੁਹਾਡੀ ਕੀ ਜਾਂਦਾਗਾ? ਕੁਝ ਵੀ ਨਹੀਂ ਜਾਂਦਾ। ਤੁਸੀਂ ਸਾਡੇ ਭਲਾਈ ਲਈ ਲਿਆਂਦੇ ਸੀ ਬਿੱਲ, ਤਾਂ ਤੁਸੀਂ ਦੁਬਾਰਾ ਲਿਆ ਸਕਦੇ ਹੋ। ਤੁਸੀਂ ਸਾਡੀ ਚੁਣੀ ਹੋਈ ਸਰਕਾਰ ਹੋ, ਜੋ ਜਨਤਾ ਦੀ ਆਵਾਜ਼ ਹੁੰਦੀ ਆ, ਉਹ ਆਵਾਜ਼ ਨੂੰ ਸੁਣ ਕੇ ਤੁਸੀਂ ਦੁਬਾਰਾ ਲਿਆ ਸਕਦੇ ਹੋ। ਤੁਸੀਂ ਹਰੇਕ ਸੂਬਿਆਂ ਦੇ ਪੰਜ ਪੰਜ ਕਿਸਾਨ ਜਥੇਬੰਦੀਆਂ ਦੇ ਮੈਂਬਰ ਲਾਓ, ਉਹਨਾਂ ਨੂੰ ਬਿਠਾਓ, ਉਹਨਾਂ ਦੀ ਕਮੇਟੀ ਬਣਾਓ। ਉਹਨਾਂ ਦੀ ਕਮੇਟੀ ਬਣਾ ਕੇ ਜੋ ਪ੍ਰਸਤਾਵ ਦਿੰਦੀਆਂ, ਉਹਨਾਂ ਨੂੰ ਨਾਲ ਰਲਾ ਕੇ, ਨਾਲ ਸਵਾਮੀਨਾਥਨ ਦੀ ਰਿਪੋਰਟ ਲਾ ਕੇ ਉਹਨੂੰ ਲਾਗੂ ਕਰੋ। ਤੁਸੀਂ ਇਹ ਸਾਡੇ ਦੇ ਉੱਤੇ ਥੋਪ ਕਿਉਂ ਦਿੱਤਾ ਵੀ ਅਸੀਂ ਤਾਂ ਇਹੀ ਬਿੱਲ ਲਾਗੂ ਕਰਨੇ ਆ? ਇਹ ਬਿੱਲ ਜਦੋਂ ਸਾਨੂੰ ਮਨਜ਼ੂਰ ਹੀ ਨਹੀਂ, ਜਿਹਦੇ ਵਿੱਚ ਸਾਡਾ ਕਿਸਾਨ, ਅੱਜ ਅਸੀਂ ਆਪਦੇ ਖੇਤਾਂ ਦੇ ਮਾਲਕ ਆਪ ਆ, ਕੱਲ੍ਹ ਨੂੰ ਸਾਡੇ ਉੱਤੇ ਜਦੋਂ ਕੋਈ ਇੰਡਸਟਰੀ ਵਾਲਾ ਆ ਕੇ ਬਹਿ ਜਾਏਗਾ, ਅਸੀਂ ਤਾਂ ਉੱਥੇ ਜ਼ਿਮੀਂਦਾਰ ਬਣ ਕੇ ਰਹਿ ਜਾਂਗੇ। ਸਾਡੇ ਤਾਂ ਕੱਲ੍ਹ ਨੂੰ ਜਦੋਂ ਮਰਜ਼ੀ ਉਹ ਕੇਸ ਪਾ ਸਕਦਾ, ਜਦੋਂ ਮਰਜ਼ੀ ਸਾਨੂੰ ਜੇਲ੍ਹ 'ਚ ਕਰਾ ਸਕਦਾਗਾ। ਉਸ ਲਈ ਅਸੀਂ ਆਪਦੀਆਂ ਜ਼ਮੀਨਾਂ ਦੇ ਉੱਤੇ ਇੱਕ ਅਸੀਂ ਕਿਸਾਨ, ਅਸੀਂ ਆਪਦੇ ਦਿਹਾੜੀਦਾਰ ਬਣ ਕੇ ਬਹਿ ਗਏ, ਤੇ ਬਿੱਲ ਸਾਡੇ ਕਾਹਦੇ ਲਈ ਫਾਇਦੇਮੰਦ ਆ ਜੀ?
ਜੀ, ਇਹ ਸੀਗੇ ਜਸਪਾਲ ਜੀ, ਜਿਹੜਾ Shaheed Pheru Maan Dal ਹੈ ਉਹਦੇ ਆਲ ਇੰਡੀਆ ਪ੍ਰੈਜ਼ੀਡੈਂਟ ਨੇ। ਤੇ ਸਾਡੇ ਨਾਲ ਹੋਰ ਵੀ ਨੇ ਜਗਤਾਰ ਜੀ, ਜਿਹੜੇ ਹੈਗੇ ਮਹੰਤ ਜਗਤਾਰ ਸਿੰਘ ਜੀ, ਜਿਹੜਾ ਪੰਜਾਬ ਦੇ ਪ੍ਰਧਾਨ ਨੇ Shaheed Pheru Maan Dal ਦੇ, ਉਹਨਾਂ ਨਾਲ ਵੀ ਅਸੀਂ ਗੱਲ ਕਰਾਂਗੇ। ਤੁਸੀਂ ਦੇਖੋ, Shaheed Pheru Maan Dal ਜਿਹੜਾ ਹੈਗਾ, ਉਹਨਾਂ ਦੇ ਬੈਨਰਸ ਵੀ ਉਹਨਾਂ ਨੇ ਲਾਏ ਹੋਏ ਨੇ। ਸ਼ਹੀਦ ਫੇਰੂਮਾਨ, ਦਰਸ਼ਨ ਸਿੰਘ ਫੇਰੂਮਾਨ ਹੋਰਾਂ ਦੀ ਇੱਕ ਹਿਸਟਰੀ ਦੇ ਵਿੱਚ ਬਹੁਤ ਵੱਡਾ ਨਾਂ ਹੈਗਾ। ਅਸੀਂ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਜਗਤਾਰ ਜੀ, ਤੁਸੀਂ ਮਰਨ ਵਰਤ ਤੇ ਬੈਠੇ ਹੋ ਇੱਥੇ, ਕਿੰਨੇ ਦਿਨ ਹੋ ਗਏ ਤੁਹਾਨੂੰ?
ਸਤਿ ਸ਼੍ਰੀ ਅਕਾਲ। ਸਾਨੂੰ 12 ਦਿਨ ਹੋ ਚੁੱਕੇ ਨੇ ਜੀ। 10 ਦਿਨ ਪਹਿਲਾਂ ਅਸੀਂ 13 ਤਰੀਕ ਨੂੰ ਇੱਕ ਸਰਕਾਰ ਨੂੰ ਅਲਟੀਮੇਟਮ ਦਿੱਤਾ ਸੀਗਾ ਕਾਲੇ ਬਿੱਲ ਵਾਪਸ ਲੈਣ ਲਈ। ਅਸੀਂ ਇਹ ਵੀ ਨਾਲ ਕਿਹਾ ਸੀਗਾ ਵੀ ਜੇ 10 ਦਿਨਾਂ ਦੇ ਵਿੱਚ ਵਿੱਚ ਜੇ ਉਹ ਕਾਲੇ ਕਾਨੂੰਨ ਵਾਪਸ ਨਹੀਂ ਲੈਂਦੇ ਹੈਗੇ ਤਾਂ ਅਸੀਂ ਮਰਨ ਅਨਸ਼ਨ ਤੇ ਬੈਠ ਜਾਵਾਂਗੇ। ਤੇ 10 ਦਿਨ ਨਿਕਲ ਗਏ, ਅਸੀਂ 10 ਦਿਨਾਂ ਦੇ ਵਿੱਚ ਸਿਰਫ ਨਿੰਬੂ ਪਾਣੀ ਪੀਂਦੇ ਸੀਗੇ। ਹੁਣ ਅਸੀਂ ਕੱਲ੍ਹ ਤੋਂ ਅਸੀਂ ਆਪਣਾ ਪਾਣੀ ਵੀ ਬੰਦ ਕਰਤਾ ਜੀ। ਤੇ ਹੁਣ ਅਸੀਂ ਇਹੀ ਕਹਿੰਦੇ ਆ ਵੀ ਜਾਂ ਤਾਂ ਕਾਲੇ ਕਾਨੂੰਨ ਵਾਪਸ ਹੋਣਗੇ ਜਾਂ ਅਸੀਂ ਇੱਥੇ ਬਲੀਦਾਨ ਦੇਵਾਂਗੇ। ਬਸ ਇਹੀ ਸਾਡੀ ਹੈਗੀ ਹੈ ਜੀ। ਮੋਦੀ ਨੂੰ ਵੀ ਇਹੀ ਗੱਲਬਾਤ ਹੈ, ਮੋਦੀ ਨੂੰ ਤਾਂ ਪਤਾ ਹੀ ਹੈ ਵੀ ਪੰਜਾਬੀ ਬੜੇ, ਪੰਜਾਬ ਧਰਤੀ ਇਹੋ ਜਿਹੀ ਹੈ, ਯੋਧਿਆਂ ਸੂਰਮਿਆਂ ਦੀ ਧਰਤੀ ਹੈ। ਮੈਂ ਜੀ ਸਰਦਾਰ ਭਗਤ ਸਿੰਘ ਨੂੰ ਆਪਣਾ ਆਈਡਲ ਮੰਨਦਾ, ਉਹਨਾਂ ਦੇ ਕਹੀਆਂ ਹੋਈਆਂ ਗੱਲਾਂ ਤੇ ਮੈਂ ਚੱਲਣ ਵਾਲਾ ਬੰਦਾ ਹੈਗਾ ਜੀ। ਤੇ ਅਸੀਂ ਇਹੀ ਚੀਜ਼ ਚਾਹੁੰਦੇ ਹਾਂ। ਹੁਣ ਦੇਖੋ, ਮਨ ਦੇ ਵਿੱਚ ਰੋਸ ਆਉਂਦਾ, ਸਾਨੂੰ ਤਾਂ ਇਹੀ ਨਹੀਂ ਪਤਾ ਹੈਗਾ ਵੀ ਅਸੀਂ, ਸਾਡਾ ਦੇਸ਼ ਹੈ ਭਾਰਤ ਹੈ ਇਹ, ਸਾਨੂੰ ਸਾਡੀ ਬੈਰੀਕੇਡਿੰਗ ਕੀਤੀ ਹੈ, ਸਾਨੂੰ ਦਿੱਲੀ ਤੱਕ ਨਹੀਂ ਜਾਣ ਦਿੱਤਾ ਗਿਆ ਹੈਗਾ। ਸਾਡੇ ਉੱਪਰ ਤਸ਼ੱਦਦਾਂ ਕੀਤੀਆਂ ਗਈਆਂ ਨੇ, ਸਾਡੇ ਬਜ਼ੁਰਗਾਂ ਉੱਪਰ ਵਾਟਰ ਕੈਨਨ ਚਲਾ ਦਿੱਤੇ ਗਏ ਨੇ, ਅੱਥਰੂ ਗੈਸ ਦੇ ਗੋਲੇ ਤੱਕ ਸਿੱਟਦੇ ਨੇ।
ਪਰਚੇ ਦਰਜ ਕਰ ਦਿੱਤੇ ਗਏ ਨੇ ਮੇਰੇ ਭਰਾਵਾਂ ਦੇ ਉੱਪਰ। ਸਾਨੂੰ ਪਤਾ ਨਹੀਂ ਲੱਗਦਾ ਹੈਗਾ ਵੀ ਅਸੀਂ ਕਿਹੜੇ ਦੇਸ਼ ਦੇ ਵਿੱਚ, ਸਾਡਾ ਦੇਸ਼ ਹੀ ਨਹੀਂ ਸਾਨੂੰ ਪਤਾ ਲੱਗ ਰਿਹਾ ਹੈਗਾ ਕਿਹੜਾ ਹੈ। ਬੈਰੀਕੇਡਿੰਗ ਕਰਕੇ ਇੱਥੇ ਫੋਰਸ ਲਾ ਦਿੱਤੀ ਹੈ, ਕਿੰਨੀ ਫੋਰਸ ਲਾਤੀ ਹੈ ਇੱਥੇ। ਹੁਣ ਮੋਦੀ ਸਾਹਿਬ ਨੂੰ ਇਹ ਪੁੱਛਣਾ ਚਾਹੁੰਦੇ ਆ, ਮੋਦੀ ਸਾਹਿਬ, ਵੀ ਅਸੀਂ ਇਸੇ ਕੰਟਰੀ ਦੇ ਲੋਕ ਆ, ਸਾਡਾ ਰਾਈਟ ਹੈ, ਲੋਕਤੰਤਰ ਹੈ ਇਹ, ਅਸੀਂ ਕਿੱਥੇ ਮਰਜ਼ੀ ਜਾ ਕੇ, ਦਿੱਲੀ ਜਾ ਕੇ ਅਸੀਂ ਆਪਣੀ ਆਵਾਜ਼ ਚੱਕ ਸਕਦੇ ਹਾਂ। ਸਾਨੂੰ ਜੇ ਕੋਈ ਗੱਲ ਨਹੀਂ ਚੰਗੀ ਲੱਗਦੀ ਹੈਗੀ ਤਾਂ ਅਸੀਂ ਜਾ ਸਕਦੇ ਹਾਂ। ਇਹ ਇੱਕ ਬੰਦੇ ਦੀ ਗੱਲ ਨਹੀਂ ਹੈਗੀ ਵੀ ਇੱਕ ਬੰਦੇ ਨੂੰ ਗੱਲ ਚੰਗੀ ਨਹੀਂ ਲੱਗੀ ਤਾਂ ਅਸੀਂ ਸਾਰੇ ਲੱਖਾਂ ਦੀ ਲੱਖਾਂ ਤੁਰੇ ਆਏ। ਇਹ ਇਕੱਲੇ ਇਕੱਲੇ ਬੰਦਾ ਜੀ ਅੱਜ ਕਿਸਾਨ ਆ ਜਿਹੜਾ ਅੱਜ ਪੜ੍ਹਿਆ ਲਿਖਿਆ ਕਿਸਾਨ ਹੈ, ਕਿਸਾਨ ਨੂੰ ਪਤਾ ਹੈ ਬਿੱਲ ਕੀ ਨੇ, ਇਹ ਕਿਸੇ ਦੇ ਪਿੱਛੇ ਲੱਗਣ ਵਾਲੇ ਨਹੀਂ ਹੈਗੇ। ਤੇ ਇਸੇ ਕਰਕੇ ਕਹਿੰਦੇ ਆ ਵੀ ਮੋਦੀ ਜੀ ਕਿੰਨੇ ਬਲੀਦਾਨ ਲਿਆਵੋਗੇ? 35 ਜਾਣੇ ਦੇ ਸਾਡੇ ਕਿਸਾਨ ਭਰਾਵਾਂ ਦੀਆਂ ਇੱਥੇ ਕੁਰਬਾਨੀਆਂ ਹੋ ਗਈਆਂ ਨੇ, ਹੋਰ ਕਿੰਨੀਆਂ ਕੁਰਬਾਨੀਆਂ ਬਾਕੀ ਨੇ? ਇਹਨੂੰ ਜਲਦੀ ਤੋਂ ਜਲਦੀ ਇਹ ਕਾਨੂੰਨ ਨੇ ਜਿਹੜੇ ਵਾਪਸ ਲੈਤੇ ਜਾਣ, ਰੱਦ ਕੀਤੇ ਜਾਣ ਔਰ ਅਸੀਂ ਆਪਣੇ ਆਪਣੇ ਘਰਾਂ 'ਚ ਜਾ ਕੇ ਆਪਣੇ ਪਰਿਵਾਰਾਂ ਦੇ ਵਿੱਚ ਜਾਈਏ, ਇਹ ਸੜਕਾਂ ਖਾਲੀ ਕਰੀਏ ਜਿੱਥੇ ਸਾਡਾ ਬੈਠਣ ਦਾ ਰਾਈਟ ਨਹੀਂ ਸੀ। ਸਾਡਾ ਰਾਈਟ ਸੀਗਾ ਲੋਕਤੰਤਰ ਦੇ ਉੱਥੇ ਬੈਠਣ ਦਾ ਸਾਡਾ ਰਾਈਟ ਸੀਗਾ। ਅਸੀਂ ਇਹੀ ਬੇਨਤੀ ਕਰਾਂਗੇ, ਤੁਸੀਂ ਅੰਬਾਨੀ ਅਡਾਨੀ ਨੂੰ ਛੱਡ ਕੇ ਹੁਣ ਲੋਕਾਂ ਦੇ ਵਿੱਚ ਆ ਜਾਓ, ਲੋਕਾਂ ਦੀ ਅਦਾਲਤ ਦੇ ਵਿੱਚ ਆ ਜਾਓ ਤੁਸੀਂ ਜੀ।
ਇਹ ਸੀਗੇ ਸ਼ਹੀਦ ਦਰਸ਼ਨ ਸਿੰਘ ਫੇਰੂਮਾਨ ਹੋਰਾਂ ਦੀ ਵਿਰਾਸਤ ਨੂੰ ਜਿਹੜਾ ਨੇ ਅੱਗੇ ਵਧਾ ਰਹੇ ਨੇ। Shaheed Pheru Maan Dal ਦੇ ਲੀਡਰ ਸੀਗੇ ਜੇ ਜਿਹੜੇ ਇੱਥੇ ਸਿੰਘੂ ਬਾਰਡਰ ਤੇ ਆਮਰਣ ਅਨਸ਼ਨ ਤੇ ਬੈਠੇ ਹੋਏ ਨੇ। 13 ਦਿਨ ਤੋਂ ਸਿਰਫ ਨਿੰਬੂ ਪਾਣੀ ਲੈ ਰਹੇ ਸੀਗੇ ਤੇ ਹੁਣ ਜਿਹੜਾ 23 ਤਰੀਕ ਨੂੰ ਇਹਨਾਂ ਨੇ ਇਸ ਨੂੰ ਆਮਰਣ ਅਨਸ਼ਨ ਦੇ ਵਿੱਚ ਜਿਹੜਾ ਹੈ ਕਨਵਰਟ ਕਰਤਾ ਹੈ। ਮੰਗ ਕਰ ਰਹੇ ਨੇ ਬਾਰ-ਬਾਰ ਕਿ ਤਿੰਨੋਂ ਖੇਤੀ ਕਾਨੂੰਨਾਂ ਨੂੰ ਸਿਰੇ ਤੋਂ ਰੱਦ ਕੀਤਾ ਜਾਵੇ।
ABP Sanjha, ਜੋਸ਼, ਜਜ਼ਬਾ, ਜਨੂੰਨ।